ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਹਲਵਾਈ ਦੀ ਦੁਕਾਨ ਤੋਂ ਵੀ ਜ਼ਿਆਦਾ ਵਧੀਆ ਨਮਕੀਨ ਖਸਤਾ ਮੱਠੀ। ਤੇ ਇਹ ਮੱਠੀ ਹੈ ਜਿਹੜੀ ਉਹ ਗਰਮੀ ਦੇ ਵਿੱਚ ਵੀ ਇੱਕ ਮਹੀਨੇ ਲਈ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਤੇ ਜਦੋਂ ਵੀ ਤੁਹਾਡਾ ਚਾਹ ਪੀਣ ਨੂੰ ਕਰੇ ਦਿਲ ਤਾਂ ਫਿਰ ਤੁਸੀਂ ਇਸ ਮੱਠੀ ਨਾਲ ਕਰੋ ਇੰਜੋਏ। ਬਹੁਤ ਹੀ ਜ਼ਿਆਦਾ ਟੇਸਟੀ ਮੱਠੀ ਕਿਵੇਂ ਬਣਦੀ ਹੈ, ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਇਹਦੇ ਲਈ ਆਪਾਂ ਅੱਧਾ ਕਿਲੋ ਮੈਦਾ ਲਿਆ ਜੀ, ਤੇ ਉਹਦੇ ਵਿੱਚ ਇੱਕ ਚਮਚ ਆਪਾਂ ਜਵੈਣ ਦਾ ਪਾਇਆ। ਜਵੈਣ ਨੂੰ ਪਾਉਣ ਤੋਂ ਪਹਿਲਾਂ ਤੁਸੀਂ ਹੱਥਾਂ ਨਾਲ ਇਹਨੂੰ ਮਸਲ ਜੇ ਲੈਣਾ ਤਾਂ ਕਿ ਇਹ ਜ਼ਿਆਦਾ ਵਿੱਚ ਮੋਟੀ ਜੀ ਨਾ ਹੋਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਆਪਾਂ ਇਹਦੇ ਵਿੱਚ ਸੈਂਧਾ ਨਮਕ ਪਾਇਆ ਤੇ ਅੱਧੇ ਚਮਚ ਦੇ ਲਗਭਗ ਆਪਾਂ ਨਮਕ ਲਿਆ। ਤੁਸੀਂ ਇਹਨੂੰ ਵੱਧ ਘੱਟ ਵੀ ਕਰ ਸਕਦੇ ਹੋ, ਪਰ ਇਹਦਾ ਜਿਹੜਾ ਸਵਾਦ ਹੈ ਸਾਰਾ ਮੱਠੀ ਦਾ ਉਹ ਨਮਕ ਵਿੱਚ ਹੀ ਹੋਣਾ, ਤੁਸੀਂ ਉਹ ਧਿਆਨ ਨਾਲ ਪਾਉਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੀ। ਤੇ ਮੇਥੀ ਨੂੰ ਤੁਸੀਂ ਆਪਾਂ ਇਹਦੇ ਵਿੱਚ ਡੇਢ ਦੋ ਚਮਚ ਮੇਥੀ ਲਈ ਹੈਗੀ ਤੇ ਉਹਨੂੰ ਆਪਾਂ ਮਸਲ ਕੇ ਪਾਤਾ। ਜਿਹੜੀ ਮੱਠੀ ਦੀ ਖੁਸ਼ਬੂ ਹੈ ਉਹ ਇਸੇ ਤੇ ਹੀ ਡਿਪੈਂਡ ਕਰਦੀ ਹੈ, ਤੇ ਇਹ ਚੀਜ਼ਾਂ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਹ ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ, ਤੇ ਤੁ ਤੁਹਾਡੇ ਕੋਲੇ ਮਿੱਠਾ ਸੋਡਾ ਹੋਇਆ ਤੁਸੀਂ ਉਹ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿਚਕਾਰ ਪਾਇਆ ਜੀ ਦੇਸੀ ਘਿਓ। ਆਪਾਂ ਇਹਦੇ ਤਿੰਨ ਚਾਰ ਚਮਚ ਪਾਏ ਆ ਤੇ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਲ ਲਵਾਂਗੇ। ਤੇ ਆਪਾਂ ਇਹ ਜ਼ਰੂਰ ਪਾਉਣਾ ਘਿਓ, ਇਹਦੇ ਵਿੱਚ ਕੋਈ ਹੋਰ ਤੇਲ ਵਗੈਰਾ ਨਹੀਂ ਪਾਉਣਾ, ਕਿਉਂਕਿ ਇਹਦੇ ਨਾਲ ਹੀ ਮੱਠੀ ਨੇ ਖਸਤਾ ਬਣਨਾ। ਤੇ ਤੁਸੀਂ ਇਸੇ ਤਰੀਕੇ ਦੇ ਨਾਲ ਹੱਥਾਂ ਦੇ ਵਿਚਕਾਰ ਆਟਾ ਰੱਖ ਕੇ ਸਾਰੇ ਨੂੰ ਮੈਦੇ ਨੂੰ ਮੋਨ ਜਿਹਾ ਦੇ ਦੇਣਾ, ਤੇ ਉਸ ਤੋਂ ਬਾਅਦ ਤੁਸੀਂ ਇਹਦਾ ਇੱਕ ਲੱਡੂ ਜਿਹਾ ਵੱਟ ਕੇ ਵੇਖ ਲਿਓ। ਤੇ ਫਿਰ ਆਪਾਂ ਇਹਦੇ ਵਿੱਚ ਪਾਈ ਹੈ ਕਾਲੀ ਮਿਰਚ। ਆਪਾਂ ਇਹਦੇ ਵਿੱਚ ਸਾਬਤੀ ਕਾਲੀ ਮਿਰਚ ਪਾਈ ਹੈ, ਤੁਸੀਂ ਚਾਹੇ ਪਾਊਡਰ ਵਾਲੀ ਕਾਲੀ ਮਿਰਚ ਵੀ ਪਾ ਸਕਦੇ ਹੋ, ਪਰ ਕਾਲੀ ਮਿਰਚ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਵੈਸੇ ਵੀ ਇਸ ਕਾਲੀ ਮਿਰਚ ਤੋਂ ਬਿਨਾਂ ਮੱਠੀ ਬਿਲਕੁਲ ਨਹੀਂ ਜੱਚਦੀ। ਤੇ ਫਿਰ ਆਪਾਂ ਦੇਖੋ ਇਹਦਾ ਮੋਨ ਚੰਗੀ ਤਰ੍ਹਾਂ ਕਰ ਲਿਆ ਜੀ ਤਿਆਰ। ਤੇ ਹੁਣ ਆਪਾਂ ਇਹਨੂੰ ਹੱਥ ਦੇ ਵਿੱਚ ਵੱਟ ਕੇ ਜੇ ਦੇਖ ਲਿਆ, ਜੇ ਜੇ ਇਸ ਤਰੀਕੇ ਨਾਲ ਤੁਹਾਡੇ ਤੋਂ ਵਧੀਆ ਨਾ ਵੱਟਿਆ ਜਾਵੇ ਤਾਂ ਤੁਸੀਂ ਘਿਓ ਹੋਰ ਪਾ ਲਿਓ, ਕਿਉਂਕਿ ਇੱਥੇ ਤੁਹਾਨੂੰ ਪਤਾ ਲੱਗ ਜੂਗਾ ਵੀ ਮੱਠੀ ਖਸਤਾ ਜੇ ਨਾ ਬਣਿਆ ਇਹ ਤਾਂ ਨਹੀਂ ਬਣਨੀ। ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਬਿਲਕੁਲ ਤੁਸੀਂ ਕੰਜੂਸੀ ਨਾਲ ਪਾਉਣਾ। ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨਣਾ। ਇਹ ਆਟਾ ਗੁੰਨਣ ਤੇ ਜਿਹੜਾ ਹੈ ਜ਼ੋਰ ਬਹੁਤ ਜ਼ਿਆਦਾ ਲੱਗਦਾ ਕਿਉਂਕਿ ਆਪਾਂ ਸਖਤ ਗੁੰਨਣਾ, ਪਰ ਇੱਥੇ ਹੀ ਸਾਰੀ ਮੱਠੀ ਬਣਦੀ ਹੈ। ਤੇ ਤੁਸੀਂ ਇਹਨੂੰ ਲਗਾਤਾਰ ਗੁੰਨੀ ਜਾਣਾ।
ਦਸ ਤੋਂ ਪੰਦਰਾਂ ਮਿੰਟ ਇਹਦੇ ਵਿੱਚ ਲੱਗ ਜਾਣਗੇ ਆਰਾਮ ਨਾਲ। ਆਪਾਂ ਵਾਰੀ-ਵਾਰੀ ਜਦੋਂ ਇਹਨੂੰ ਗੁੰਨ ਕੇ ਪ੍ਰੈਸ ਕਰਾਂਗੇ ਤਾਂ ਉਸੇ ਉਸ ਤੋਂ ਬਾਅਦ ਦੇਖੋ, ਇਹ ਵਿਚਕਾਰੋਂ ਤੁਸੀਂ ਇਹਨੂੰ ਅਲੱਗ-ਅਲੱਗ ਖਿੰਡਾ ਕੇ ਇਸ ਤਰ੍ਹਾਂ ਇਕੱਠਾ ਕਰਕੇ ਫਿਰ ਬਾਰ-ਬਾਰ ਕਰਕੇ ਤਾਂ ਇਹ ਸੌਫਟ ਹੋਊਗਾ ਤੇ ਇਹਦੀ ਮੱਠੀ ਜਿਹੜੀ ਹੈ ਬਹੁਤ ਜ਼ਿਆਦਾ ਵਧੀਆ ਬਣੂਗੀ। ਤੇ ਇਹ ਪੂਰਾ ਸਖਤ ਹੈ ਦੇਖੋ ਆਟਾ, ਤੇ ਗੁੰਨਣ ਵਿੱਚ ਇਹਨੂੰ ਤੁਹਾਨੂੰ ਬਹੁਤ ਥੋੜ੍ਹੀ ਜਿਹੀ ਔਖ ਹੋਊਗੀ, ਸਿੰਪਲ ਤਰੀਕੇ ਨਾਲ ਨਹੀਂ ਇਹ ਗੁੰਨਿਆ ਜਾਣਾ, ਕਿਉਂਕਿ ਜਿੰਨੇ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹਨੂੰ ਗੁੰਨੋਗੇ ਓਨੀ ਵਧੀਆ ਮੱਠੀ ਬਣ ਕੇ ਤਿਆਰ ਹੋ ਜੂਗੀ। ਫਿਰ ਆਪਾਂ ਕੜਾਈ ਵਿੱਚ ਪਾਇਆ ਜੀ ਤੇਲ, ਤੁਸੀਂ ਜਿਹੜਾ ਵੀ ਕਿਚਨ ਵਿੱਚ ਵਰਤਦੇ ਹੋ ਉਹੀ ਤੇਲ ਲੈ ਸਕਦੇ ਹੋ। ਉਸ ਤੋਂ ਬਾਅਦ ਦੇਖੋ ਆਪਾਂ ਫਿਰ ਇਸ ਤਰੀਕੇ ਨਾਲ ਆਟੇ ਨੂੰ ਖਿੰਡਾ ਕੇ ਹਜੇ ਵੀ ਇਹਨੂੰ ਦੋ ਚਾਰ ਮਿੰਟਾਂ ਦੇ ਲਈ ਹੀ ਆਪਾਂ ਇਸ ਗੁੰਨ ਲਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਮੁੱਕੀ ਦੇਣ ਵਾਂਗੂ। ਉਸ ਤੋਂ ਬਾਅਦ ਆਪਾਂ ਇਹਦਾ ਇੱਕ ਪੇੜਾ ਜਿਹਾ ਲੈ ਲਾਂਗੇ। ਦੇਖੋ ਆਟਾ ਸਖਤ ਹੈਗਾ ਤੇ ਇਹਦਾ ਪੇੜਾ ਵੀ ਜਲਦੀ ਜਲਦੀ ਨਹੀਂ ਟੁੱਟ ਰਿਹਾ। ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਤੋੜ ਕੇ ਤੇ ਆਪਾਂ ਇਹਨੂੰ ਇੱਕ ਲੰਬੇ ਜਿਹੇ ਆਕਾਰ 'ਚ ਲੈ ਲੈਣਾ ਹੈਗਾ ਇਸ ਹੱਥ ਨਾਲ। ਇਹਦੇ ਵਿੱਚ ਬੇਲਣ ਵਗੈਰਾ ਦਾ ਕੋਈ ਕੰਮ ਨਹੀਂ, ਆਪਾਂ ਸਿੰਪਲ ਤਰੀਕੇ ਨਾਲ ਬਿਲਕੁਲ, ਕਿਉਂਕਿ ਆਪਾਂ ਬਾਜ਼ਾਰ ਵਰਗੀ ਮੱਠੀ ਤਿਆਰ ਕਰ ਰਹੇ ਹਾਂ। ਤੇ ਇਹਨੂੰ ਆਪਾਂ ਲੰਬੀ ਜਿਹੀ ਸ਼ੇਪ ਦੇ ਵਿੱਚ ਲੈ ਲਾਂਗੇ ਤੇ ਉਹਦੇ ਛੋਟੇ-ਛੋਟੇ ਟੁਕੜੇ ਕਰ ਲਾਂਗੇ, ਕਿਉਂਕਿ ਜ਼ਿਆਦਾ ਵੱਡੀ ਲਓਗੇ ਤਾਂ ਤੁਸੀਂ ਮੱਠੀ ਨੂੰ ਬਣਨ ਤੇ ਟਾਈਮ ਲੱਗੂਗਾ ਤੇ ਕਈ ਵਾਰੀ ਉੱਪਰੋਂ ਪੱਕ ਜਾਂਦੀ ਹੈ ਤੇ ਵਿੱਚੋਂ ਕੱਚੀ ਰਹਿ ਜਾਂਦੀ ਹੈ। ਜਾਂ ਤਾਂ ਤੁਸੀਂ ਇਹਨੂੰ ਹੱਥ 'ਚ ਦੋਨਾਂ ਹਥੇਲੀਆਂ ਨਾਲ ਲੈ ਕੇ ਬਣਾ ਲਿਓ ਜਾਂ ਇਸ ਤਰੀਕੇ ਨਾਲ ਪ੍ਰੈਸ ਕਰਕੇ ਤੁਸੀਂ ਮੱਠੀਆਂ ਨਿੱਕੀਆਂ ਨਿੱਕੀਆਂ ਬਣਾ ਸਕਦੇ ਹੋ। ਤੇ ਦੇਖੋ ਬਹੁਤ ਹੀ ਸਿੰਪਲ ਜਿਹਾ ਕੰਮ ਹੈ, ਬਸ ਇਹਦਾ ਜਿਹੜਾ ਮੇਨ ਕੰਮ ਹੈ ਉਹ ਆਟਾ ਗੁੰਨਣ ਤੇ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗਦਾ। ਉਸ ਤੋਂ ਬਾਅਦ ਕੜਾਹੀ ਵਿਚਲਾ ਤੇਲ ਆਪਾਂ ਫੁੱਲ ਗਰਮ ਤੋਂ ਘੱਟ ਰੱਖਣਾ, ਜ਼ਿਆਦਾ ਗਰਮ ਨਹੀਂ ਰੱਖਣਾ ਤੇ ਆਪਾਂ ਜ਼ਿਆਦਾ ਠੰਡਾ ਨਹੀਂ ਰੱਖਣਾ, ਕਿਉਂਕਿ ਮੱਠੀ ਨੂੰ ਬਣਨ ਤੋਂ ਅੱਠ ਤੋਂ ਦਸ ਮਿੰਟ ਲੱਗਣਗੇ। ਜੇ ਤੇਲ ਜ਼ਿਆਦਾ ਗਰਮ ਹੋਇਆ ਤਾਂ ਉਹ ਉੱਪਰੋਂ ਜਲ ਜੂਗੀ ਤੇ ਵਿੱਚੋਂ ਕੱਚੀ ਰਹਿ ਜੂਗੀ। ਇਸ ਕਰਕੇ ਆਪਾਂ ਮੀਡੀਅਮ ਫਲੇਮ ਤੇ ਜਿਹੜੀ ਮੱਠੀ ਪਕਾਉਣੀ ਹੈਗੀ ਤੇ ਉਹ ਹੌਲੀ ਹੌਲੀ ਜਿਹੜੀ ਪਹਿਲਾਂ ਵਿੱਚੋਂ ਪੱਕੇ ਤੇ ਫੇਰ ਬਾਹਰੋਂ ਪੱਕੇ। ਤੇ ਤੁਸੀਂ ਜੇ ਇਹੀ ਤਰੀਕਾ ਵਰਤਿਆ ਤਾਂ ਬਹੁਤ ਹੀ ਵਧੀਆ ਮੱਠੀਆਂ ਬਣ ਕੇ ਤਿਆਰ ਹੋਣਗੀਆਂ ਤੇ ਇੰਨੀਆਂ ਜ਼ਿਆਦਾ ਸਵਾਦ ਲੱਗਣਗੀਆਂ ਕਿ ਤੁਸੀਂ ਕਦੇ ਵੀ ਬਾਜ਼ਾਰ ਦੇ ਵਿੱਚੋਂ ਮੱਠੀ ਨਹੀਂ ਲੈਣੀਗੀ। ਉਸ ਤੋਂ ਬਾਅਦ ਆਪਾਂ ਦੂਸਰੇ ਪੇੜੇ ਦੇ ਵੀ ਉਸੇ ਤਰੀਕੇ ਨਾਲ ਛੋਟੇ-ਛੋਟੇ ਟੁਕੜੇ ਕਰ ਲਏ ਤੇ ਫਿਰ ਆਪਾਂ ਉਵੇਂ ਹੀ ਮੱਠੀਆਂ ਵੱਟ ਕੇ ਤੇ ਇੰਨੇ ਵਿੱਚ ਆਪਣਾ ਜਿਹੜਾ ਪਹਿਲਾਂ ਵਾਲੀਆਂ ਪਾਈਆਂ ਮੱਠੀਆਂ ਸੀ ਤੇ ਉਹਨਾਂ ਨੂੰ ਆਪਾਂ ਇੱਕਦਮ ਨਹੀਂ ਪਲਟਣਾ, ਇੱਕ ਦੋ ਮਿੰਟਾਂ ਤੱਕ ਆਪਾਂ ਆਰਾਮ ਨਾਲ ਵਿੱਚ ਪਏ ਰਹਿਣ ਦਿਓ। ਜੇ ਜ਼ਿਆਦਾ ਹੋ ਜੂ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਬਾਅਦ ਵਿੱਚ ਪਲਟ ਦੇਣੀ ਹੈ। ਦੇਖੋ ਹੌਲੀ ਹੌਲੀ ਆਪਣਾ ਰੰਗ ਬਦਲ ਗਈਆਂ ਤੇ ਫਿਰ ਇਹ ਬਣ ਕੇ ਤਿਆਰ ਹੋ ਗਈਆਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ, ਤਾਂ ਪਲੀਜ਼ ਜਲਦੀ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸੇ ਤਰੀਕੇ ਦੇ ਨਾਲ ਹੀ ਆਪਾਂ ਦੂਜੀਆਂ ਮੱਠੀਆਂ ਨੂੰ ਕੜਾਈ ਦੇ ਵਿੱਚ ਪਾ ਦਾਂਗੇ ਤੇ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਇਹਨਾਂ ਦਾ ਸਾਊਂਡ ਜ਼ਰੂਰ ਸੁਣਾਵਾਂਗੇ ਵੀ ਇਹ ਕਿੰਨੀਆਂ ਖਸਤਾ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ। ਜੇ ਇੱਕ ਵਾਰੀ ਤੁਸੀਂ ਇਹ ਮੱਠੀਆਂ ਨੂੰ ਘਰ ਦੇ ਵਿੱਚ ਬਣਾ ਲਿਆ ਤਾਂ ਤੁਸੀਂ ਕਦੇ ਵੀ ਦੁਬਾਰਾ ਮੱਠੀ ਨਹੀਂ ਬਾਜ਼ਾਰੋਂ ਲੈ ਕੇ ਆਉਂਗੇ। ਤੇ ਬਾਕੀ ਗਰਮੀ ਇੰਨੀ ਜ਼ਿਆਦਾ ਹੈ ਤੇ ਜਦੋਂ ਕੋਈ ਆਉਂਦਾ ਚਾਹ ਨਾਲ ਤੁਸੀਂ ਝਟਪਟ ਉਹਨੂੰ ਸਰਵ ਕਰ ਸਕਦੇ ਹੋ ਤੇ ਲੰਬੀ ਦੇਰ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੇ ਘਰ ਦੀਆਂ ਚੀਜ਼ਾਂ ਤੋਂ ਵਧੀਆ ਕੁਛ ਵੀ ਨਹੀਂ ਹੋ ਸਕਦਾ। ਤੇ ਮੇਰੇ ਤਰੀਕੇ ਨਾਲ ਇੱਕ ਵਾਰੀ ਤੁਸੀਂ ਮੱਠੀ ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।